ਅੱਜ ਆਪਾਂ ਬਣਾਵਾਂਗੇ ਗਾਜਰ ਦਾ ਗਜਰੇਲਾ। ਖੋਇਆ ਬਣਾ ਕੇ ਉੱਤੇ ਲਾਵਾਂਗੇ ਆਪਾਂ, ਜਿੱਦਾਂ ਹਲਵਾਈ ਬਣਾਉਂਦੇ, ਹਲਵਾਈ ਸਟਾਈਲ ਬਣਾਵਾਂਗੇ।
ਕੀ ਬਣਾਉਣ ਲੱਗੇ ਆ?
ਦਾਦਾ।
ਗੱਜਾ ਬਣਾਉਣ ਲੱਗੇ ਕਾ ਗਜਰੇਲਾ? ਕਾ ਗਜਰੇਲਾ ਬਣਾਉਣ ਲੱਗੇ?
ਦਾਦਾ।
ਆ ਦੇਖੋ, ਅਗਮ ਕਰਨ ਲੱਗਾ ਗਾਜਰਾਂ। ਸਾਰੇ ਕਰਨੀਆਂ ਆ ਦੇਖ, ਜਿੰਨੀਆਂ ਵੀ ਆ ਸਾਰੀਆਂ ਕਰਨੀਆਂ ਆਪਾਂ।
ਆਹ ਕਿਲੋ ਲਈਆਂ ਗਾਜਰਾਂ, ਉਹ ਆਪਾਂ ਕੱਦੂਕਸ਼ ਕਰ ਲਈਆਂ ਨੇ। ਪਹਿਲਾਂ ਸੋਹਣੀ ਤਰ੍ਹਾਂ ਛਿੱਲ ਲਈਆਂ, ਫਿਰ ਧੋ ਲਈਆਂ, ਧੋ ਕੇ ਪਾਣੀ ਸੁਕਾ ਕੇ ਫਿਰ ਕੱਦੂਕਸ਼ ਕਰ ਲਈਆਂ।
ਠੀਕ ਹੈ।
ਤੇ ਹੁਣ ਆਪਾਂ ਦੁੱਧ ਲਿਆ ਦੋ ਕਿਲੋ। ਪਹਿਲਾਂ ਆਪਾਂ ਬਣਾਵਾਂਗੇ ਘਰੇ ਖੋਇਆ,
ਪਹਿਲਾਂ ਦੋ ਕਿਲੋ ਦੁੱਧ ਦਾ ਬਣਾਵਾਂਗੇ ਖੋਇਆ ਜੀ।
ਘਰ ਦਾ ਖੋਇਆ ਤਿਆਰ ਕਰਾਂਗੇ।
ਸਾਰਾ ਦੁੱਧ ਪਾਤਾ ਜੀ ਵਿੱਚ ਹੁਣ, ਤੇ ਇੱਧਰ ਅਗਮ ਅੱਜ ਖਾਊਗਾ ਖੋਇਆ।
ਥੋੜਾ ਜਿਹਾ ਹੋਰ ਪਾਵਾਂਗੇ।
ਦਾਦੀ।
ਫੁੱਲ ਫੈਂਟ ਦੁੱਧ ਲਿਆ ਏ ਮਲਾਈ ਵਾਲਾ। ਪਹਿਲਾਂ ਖੋਇਆ ਬਣਾ ਕੇ ਤਿਆਰ ਕਰਾਂਗੇ।
ਉਹ ਪਹਿਲੇ ਹੀ ਖਾਧੀ ਜਾਂਦਾ ਡਰਾਈ ਫਰੂਟ। ਅਗਮ, ਇੱਧਰ ਦੇਖੋ, ਖਾ ਲਓ ਖਾ ਲਓ। ਆਹ ਡਰਾਈ ਫਰੂਟ ਜਿਹੜੇ ਆਪਾਂ ਪਾਉਣੇ ਵਿੱਚ।
ਪਹਿਲਾਂ ਆਪਾਂ ਖੋਇਆ ਤਿਆਰ ਕਰ ਲੈਨੇ ਨਾ ਬਣਾ ਕੇ, ਫਿਰ ਅੱਗੇ ਅੱਗੇ ਜਿੱਦਾਂ ਵੀ ਬਣਾਵਾਂਗੇ ਉਦਾਂ ਦਿਖਾਵਾਂਗੇ।
ਅਗਮ ਅਗਮ ਇੱਧਰ ਪਹਿਲੇ ਡਰਾਈ ਫਰੂਟ ਖਾਈ ਜਾਂਦੇ ਆ।
ਆਹ ਅਗਮ ਨੇ ਸਾਰੇ ਖਾ ਜਾਣੇ ਆ। ਉਹਨੂੰ ਕਿੱਥੇ ਦਿਖਾਤੇ, ਉਹਨੇ ਸਾਰੇ ਖਾ ਲੈਣੇ।
ਉਹ ਸਾਹਮਣੇ ਪਿਆ, ਉਹਨੇ ਦੇਖ ਲਿਆ। ਜ਼ਿਆਦਾ ਵੀ ਨਹੀਂ ਖਾਣੇ ਪੁੱਤ। ਇਹ ਇਹ ਫੇਰ ਚੱਕ ਲੈ, ਫੇਰ ਚੱਕ ਲੈ। ਕੀ ਹੋ ਗਿਆ ਉਧਰ? ਧੂੰਆਂ ਪੈਂਦਾ।
ਧੂੰਆਂ ਬੜਾ ਪੈਂਦਾ ਹੈ, ਲੈ ਇੱਧਰ ਵੀ ਪਈ ਜਾਂਦਾ। ਅੱਜ ਕੀ ਤੂੰ ਮੇਰੀ ਦੁਸ਼ਮਣੀ ਮੇਰੇ ਨਾਲ?
ਇਹਨੂੰ ਕਾਫੀ ਟਾਈਮ ਲੱਗ ਜਾਣਾ ਨਾ।
ਹਾਂ, ਇਹਨੂੰ ਕਾਫੀ ਟਾਈਮ ਲੱਗੂਗਾ, ਦੁੱਧ ਨੂੰ ਆਪਾਂ ਸੁਕਾਉਣਾ ਹੈ।
ਲੱਕੜਾਂ ਥੋੜੀਆਂ ਨੇ।
ਅੱਗੇ ਫਿਰ ਦਿਖਾਵਾਂਗੇ ਜਦੋਂ ਥੋੜਾ ਜਿਹਾ ਗਾੜਾ ਜਿਹਾ ਹੋ ਜਾਊਗਾ।
ਚਲੋ, ਉਹਨਾਂ ਟਾਈਮ ਇਹਨੂੰ ਆਪਾਂ ਕਰ ਲਈਏ ਤੇ ਜਿਵੇਂ ਹੋ ਜਾਊਗਾ ਥੋੜਾ ਜਿਹਾ, ਫਿਰ ਆਪਾਂ ਦਿਖਾਵਾਂਗੇ ਅੱਗੇ ਤੁਹਾਨੂੰ। ਤੇ
ਕਿੱਥੇ ਆ, ਕਿੱਥੇ ਆ? ਅਗਮ ਨੇ ਸਾਰੇ ਖਾ ਜਾਣੇ ਗਜਰੇਲਾ ਬਣਨ ਤੋਂ ਪਹਿਲਾਂ ਹੀ ਹੈ ਨਾ ਅਗਮ, ਹੈ ਨਾ? ਨਾ
ਇੱਧਰ ਅਗਮ ਦਾਦੀ ਦੀ ਹੈਲਪ ਕਰਦਾ ਪਿਆ ਵਾ।
ਬਹਿ ਜਾ। ਬਸ ਡਿੱਗ ਡੁੱਗਣਾ ਪਈ, ਇੱਧਰ ਚੁੱਲ੍ਹਾ ਹੈ।
ਕਿੱਡੇ ਆਰਾਮ ਨਾਲ ਬਹਿ ਗਿਆ। ਅਗਮ, ਇਹ ਕੀ ਹੁੰਦਾ ਪਿਆ?
ਕਿੰਨਾ ਸੋਹਣਾ ਲੱਗ ਸੋਹਣਾ ਲੱਗਦਾ ਵਾ ਬੈਠਾ। ਅਗਮ, ਆਪਾਂ ਕੀ ਬਣਾਉਣ ਲੱਗੇ ਆ? ਆਪਾਂ ਬਣਾਉਣ ਲੱਗੇ ਗਾਜਰ ਦਾ ਗਜਰੇਲਾ। ਅਗਮ ਖਾਊਗਾ।
ਲੈ ਉੱਠ ਗਿਆ। ਧੁੱਪ ਲੱਗਦੀ ਉਹ।
ਦਾਦੀ ਖੋਇਆ ਮਾਰਦੀ ਪਈ। ਹਲਵਾਈ ਸਟਾਈਲ ਗਜਰੇਲਾ ਤਿਆਰ ਕਰਾਂਗੇ।
ਗਜਰੇਲਾ ਵਿੱਚ ਪਾ ਦੇਣਾ ਇਹਦੇ?
ਨਹੀਂ ਨਹੀਂ, ਪਹਿਲਾਂ ਖੋਇਆ ਬਣਾਵਾਂਗੇ, ਫਿਰ ਗਾਜਰਾਂ ਨੂੰ ਭੁੰਨਾਂਗੇ ਆਪਾਂ। ਫਿਰ ਇਹ ਜਿਹੜਾ ਖੋਇਆ ਹੋਊਗਾ ਤੇ ਅੱਧਾ ਗਾਜਰਾਂ ਦੇ ਵਿੱਚ ਪਾਵਾਂਗੇ ਤੇ ਅੱਧਾ ਉੱਪਰ ਲਾਵਾਂਗੇ। ਜਿੱਦਾਂ ਹਲਵਾਈ ਨਹੀਂ ਬਣਾਉਂਦੇ, ਉੱਪਰ ਖੋਏ ਦੀ ਪਰਤ ਲਾਉਂਦੇ ਆ ਨੀਚੇ ਗਾਜਰਾਂ ਦੀ, ਤੇ ਉਹ ਬਣਾਉਣਾ।
ਹੂੰ ਹੂੰ ਸਮਝ ਗਿਆ, ਸਮਝ ਗਿਆ। ਹਾਂ। ਅਗਮ, ਡਰਾਈ ਫਰੂਟ ਕਿੱਥੇ ਗਏ? ਚੀਜੀ ਕਿੱਥੇ ਗਈ? ਚੀਜੀ ਕਿੱਥੇ ਆ? ਦਾਦੀ ਨੇ ਲੁਕੋਤੀ।
ਨਹੀਂ ਪੁੱਤ, ਲੁਕੋਈ ਆਵੇ ਇੱਥੇ ਪਈ ਪੁੱਤ। ਅਗਮ ਤੋਂ ਚੀਜ਼ੀ ਨਹੀਂ ਲੁਕੋਵਾਂਗੇ। ਅਗਮ ਬਹੁਤ ਪਿਆਰਾ ਜਿਹਾ ਬੱਚਾ ਹੈ।
ਹੋ ਲੈ,
ਓ ਚੀਜੀ ਲੱਭ ਗਈ, ਚੀਜੀ ਲੱਭ ਗਈ।
ਹੋ ਗਿਆ, ਦਾਦੀ ਨੇ ਦਿੱਤਾ ਪਾਉਣ।
ਲਕੋ ਲੈਂਦੇ ਬਾਰ ਬਾਰ।
ਹਾਂ, ਇਹ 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 ਚੱਕ ਲਈ, ਸਾਰੀ ਚੱਕ ਲੈਣੀ ਉਹਨੇ।
ਏ ਰੋੜ ਨਾ ਜਾਏ ਪੁੱਤ।
ਇਹ ਡੁੱਲ ਜਾਣੀ, ਡੁੱਲ ਜਾਣੀ ਉਹ। ਦਾਦੂ ਕੋਲ ਲੈ, ਧਿਆਨ ਨਾਲ ਲੈ ਕੇ ਜਾ। ਆ ਚੱਕ।
ਖੁਸ਼ ਹੋ ਜਾਂਦਾ ਚੱਕ ਕੇ ਵਿੱਚ ਖਾਂਦਾ ਨਾ।
ਦਾਦੂ ਵਿਖਾ ਦੇ, ਦਾੜੀ ਕਾਲੀ ਕੀਤੀ।
ਹਾਂ।
ਉਹ ਦੇਖੋ ਦਾਦੂ ਕੀ ਬਣਿਆ ਹੋਇਆ। ਕਿੰਨਾ ਕੁ ਬਣ ਗਿਆ?
ਅਜੇ ਤਾਂ ਦੁੱਧ ਰੇਜੇ ਪਿਆ ਹੈ।
ਅੱਛਾ, ਇਹ ਤਾਂ ਟਾਈਮ ਲੱਗੂਗਾ।
ਇਹ ਤਾਂ ਸਾਰਿਆਂ ਨੂੰ ਪਤਾ ਵੀ ਦੁੱਧ ਹੌਲੀ ਹੌਲੀ ਸੁੱਕਣਾ, ਟਾਈਮ ਲੱਗੂਗਾ।
ਮਸਾ ਕਿਤੇ ਨਹਾਤੇ ਅੱਜ।
ਦੋ ਮਹੀਨਿਆਂ ਬਾਅਦ।
ਤੇ ਇੱਧਰ ਤੁਹਾਨੂੰ ਦਿਖਾਈਏ ਹੁਣ ਖੋਇਆ। ਆ ਦੇਖੋ, ਪੂਰਾ ਪੀਲਾ ਪੀਲਾ ਆ, ਪੀਲਾ ਪੀਲਾ ਹੋ ਗਿਆ ਨਾ।
ਗਾੜਾ ਹੋ ਗਿਆ, ਪੀਲਾ ਹੋ ਗਿਆ। ਪੀਲਾ ਕਿਉਂ ਹੋ ਗਿਆ?
ਕਿਉਂ ਹੋਇਆ ਦੱਸੋ?
ਰਿੱਝ ਰਿੱਝ ਕੇ।
ਇਹ ਰਿੱਝ ਰਿੱਝ ਕੇ ਦੇਖੋ ਪੀਲਾ ਹੋ ਚੁੱਕਿਆ ਵਾ। ਹਮ, ਇੱਥੋਂ ਪ੍ਰੋਪਰ ਦਿਖ ਰਿਹਾ। ਹੋਰ ਕਿੰਨਾ ਕੁ ਹੋਣਾ ਏ?
ਅਜੇ ਤਾਂ ਹੋਰ ਕਰਨਾ ਹੈ,
ਬੜਾ ਟਾਈਮ ਲੱਗਦਾ।
ਟਾਈਮ ਤਾਂ ਲੱਗੂਗਾ ਹੀ। ਦੁੱਧ ਸੁਕਾਉਣਾ ਹੈ, ਹੌਲੀ ਹੌਲੀ ਦੁੱਧ ਸੁੱਕਣਾ।
ਇੰਨਾ ਟਾਈਮ ਥੋੜੀ ਲੱਗਣਾ ਚਾਹੀਦਾ।
ਇੰਨਾ ਟਾਈਮ ਹੀ ਲੱਗਦਾ, ਸਾੜ ਥੋੜੀ ਦੇਣਾ, ਹੌਲੀ ਹੌਲੀ ਸੁਕਾਉਣਾ ਹੁੰਦਾ ਦੁੱਧ।
ਬੋਲੋ।
ਲੋ ਵੀ ਖੋਇਆ ਬਣ ਕੇ ਹੋ ਗਿਆ ਤਿਆਰ। ਇਹ ਇੰਨਾ ਕੁ ਪਤਲਾ ਰੱਖਾਂਗੇ, ਜ਼ਿਆਦਾ ਗਾੜਾ ਨਹੀਂ ਕਰਨਾ ਕਿਉਂਕਿ ਗਾਜਰਾਂ ਦੇ ਉੱਤੇ ਹੀ ਕਰਕੇ ਲਾਉਣਾ ਹੈ ਪਰਤ।
ਆ ਦੇਖੋ, ਪੂਰੀ ਤਰ੍ਹਾਂ ਤਿਆਰ ਹੋ ਚੁੱਕਿਆ ਵਾ। ਹੁਣ ਆਪਾਂ ਗਾਜਰਾਂ ਕਰਨੀਆਂ।
ਹਾਂ, ਇਹਨੂੰ ਅਲੱਗ ਭਾਂਡੇ 'ਚ ਕੱਢ ਲੈਨੇ ਆ।
ਠੀਕ ਆ, ਠੀਕ ਆ।
ਦੇਸੀ ਘਿਓ ਪਾਵਾਂਗੇ ਦੋ ਚਮਚੇ,
ਹੁਣ ਆਪਾਂ ਲੈ ਲਿਆ ਜੀ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਹੁਣ ਆਪਾਂ ਕਰਾਂਗੇ ਗਾਜਰਾਂ।
ਗਾਜਰਾਂ ਕਰਾਂਗੇ। ਘਿਓ ਥੋੜਾ ਹੀ ਪਾਵਾਂਗੇ ਕਿ ਉਹਦੇ 'ਚ ਘਿਓ ਜ਼ਿਆਦਾ ਨਹੀਂ ਪਾਈਦਾ,
ਕਿਉਂ?
ਫਿਰ ਉਹ ਘਿਓ ਜਿਹਾ ਉੱਤੇ ਉੱਤੇ ਆਊਗਾ ਨਾ, ਵਧੀਆ ਨਹੀਂ ਲੱਗਦਾ।
ਅੱਛਾ ਅੱਛਾ, ਆ ਉਹ ਵੀ ਗੱਲ ਹੈਗੀ ਫਿਰ, ਵਧੀਆ ਸਵਾਦ ਜਿਹਾ ਨਹੀਂ ਆਉਂਦਾ।
ਹਾਂ, ਗਾਜਰਾਂ ਵੀ ਕਿੱਡੀਆਂ ਸੋਹਣੀਆਂ ਲਾਲ ਲਾਲ ਮਿੱਠੀਆਂ ਮਿੱਠੀਆਂ ਗਾਜਰਾਂ ਲਈਆਂ।
ਹੂੰ ਇਹ ਜੂਸ ਵਾਲੀਆਂ ਵਾ ਪੂਰੀਆਂ,
ਹਾਂ,
ਜਿਹੜੇ ਜੂਸ ਤੇ ਯੂਜ਼ ਕਰਦੇ ਨਾ, ਉਹੀ ਗਾਜਰਾਂ ਲਈਆਂ ਵਾ।
ਇੱਕ ਕਿੱਲੋ ਆਪਣੀਆਂ ਗਾਜਰਾਂ, ਦੋ ਕਿੱਲੋ ਦੁੱਧ ਦਾ ਆਪਾਂ ਖੋਇਆ ਬਣਾਇਆ।
ਹੁਣ ਉਹਨੂੰ ਏਦਾਂ ਹੀ ਕਰਦੇ ਰਹਿਣਾ।
ਹੁਣ ਇਹਨੂੰ ਏਦਾਂ ਕਰਦੇ ਰਵਾਂਗੇ, ਇਹਦਾ ਜਿਹੜਾ ਵਿੱਚ ਪਾਣੀ ਜਾਊਗਾ ਸੁੱਕ ਜੂਗਾ, ਕਲਰ ਚੇਂਜ ਹੋਊਗਾ। ਗਾਜਰਾਂ ਥੋੜ੍ਹੀਆਂ ਜਿਹੀਆਂ ਆਪਾਂ ਗਾਲਣੀਆਂ ਨੇ।
ਠੀਕ ਆ। ਹਾਂਜੀ, ਹੋ ਗਿਆ ਗਾਜਰਾਂ।
ਗਾਜਰਾਂ ਹੋ ਗਈਆਂ। ਗਾਜਰਾਂ ਦਾ ਕਲਰ ਵੀ ਕਿੰਨਾ ਸੋਹਣਾ ਆ ਗਿਆ, ਜਿਹੜਾ ਜੇ ਜਿਹਾ ਆਉਣਾ ਚਾਹੀਦਾ।
ਹੂੰ
ਗਾਜਰਾਂ ਸੋਫਟ ਹੋ ਗਈਆਂ, ਪਾਣੀ ਸੁੱਕ ਗਿਆ ਵਿੱਚੋਂ। ਹੁਣ ਆਪਾਂ ਪਾਵਾਂਗੇ ਦੋ ਗਲਾਸ ਦੁੱਧ
ਦੋ ਗਲਾਸ ਦੁੱਧ ਪਾਤੇ ਦੇ ਵਿੱਚ ਹੁਣ।
ਮਲਾਈ ਵਾਲਾ।
Okay okay.
ਇਹ ਦੋ ਗਲਾਸ, ਇਹ ਦੋ ਕਿਲੋ ਪਾਤਾ।
ਦੋ ਕਿਲੋ ਕਿੱਥੇ ਹੋਣਾ
ਦੋ ਗਲਾਸ ਨੇ ਵੱਡੇ।
ਆ, ਸਾਡੇ ਡੈਡੀ ਨੂੰ ਪਤਾ ਨਹੀਂ ਲੱਗਦਾ।
ਹਾਂ, ਦੋ ਗਲਾਸ।
ਹੁਣ ਇਹਨੂੰ ਕੀ ਕਰਨਾ?
ਹੁਣ ਆਪਾਂ ਇਹਨੂੰ ਦੁੱਧ ਨੂੰ ਸੁਕਾਉਣਾ ਹੈ।
ਫੇਰ ਟਾਈਮ ਲੱਗੂਗਾ ਜਾਂ ਨਾ।
ਹਾਂ,
ਬਾਕੀ ਇੱਕ ਵਾਰੀ ਤੁਸੀਂ ਦੇਖ ਸਕਦੇ ਹੋ ਗਾਜਰਾਂ ਦਾ ਕਲਰ ਤੇ ਦੁੱਧ ਦੇਖੋ ਕਿੰਨਾ ਘੈਂਟ ਲੱਗ ਰਿਹਾ ਵਾ।
ਆ ਇੱਥੇ ਆਪਾਂ ਦੋ ਪਾਉਣ ਲੱਗੇ ਹਰੀਆਂ ਲਾਚੀਆਂ, ਇਹਨਾਂ ਦਾ ਟੇਸਟ ਬਹੁਤ ਵਧੀਆ ਆਉਂਦਾ,
ਆਲੂ ਪਾਉਣੇ ਪਾਓ।
ਇਹਦੇ ਨਾਲ ਹੀ ਟੇਸਟ ਆਉਣਾ ਵਾ।
ਇਹਦੇ ਨਾਲ ਹੀ ਆਉਣਾ ਟੇਸਟ, ਇਹ ਜ਼ਰੂਰੀ ਨੇ।
ਵਾਹਵਾ ਪਾ ਨਾ ਪੰਦਰਾਂ ਵੀਹ।
ਨਹੀਂ ਨਹੀਂ, ਇਹ ਤਾਂ ਦੋ ਹੀ ਬਹੁਤ, ਮੈਂ ਤਿੰਨ ਪਾ ਦਿੱਤੇ ਨੇ। ਹੁਣ ਕੀ ਕਰੀਏ, ਡਰਾਈ ਫਰੂਟ ਤਾਂ ਸਾਡੇ ਨਿੱਕੇ ਨੇ ਉਹਨੇ ਖਰਾਬ ਕਰਤੇ ਡਰਾਈ ਫਰੂਟ ਤਾਂ।
ਡਰਾਈ ਫਰੂਟ ਅਗਮ ਖਾ ਗਿਆ ਸਾਰੇ। ਹੋ ਗਏ ਗਾਜਰਾਂ ਆਪਣੀਆਂ।
ਗਾਜਰਾਂ ਆਪਣੀਆਂ ਥੋੜੀਆਂ ਜਿਹੀਆਂ ਹੋਈਆਂ ਅਜੇ, ਜਾਣੀ ਕਿ ਜਿਹੜਾ ਆਪਾਂ ਦੁੱਧ ਪਾਇਆ ਸਾਰਾ ਵਿੱਚ ਸੁਕਾਉਣਾ ਹੈ।
ਹਜੇ ਟਾਈਮ ਲੱਗੂਗਾ,
ਤੇ ਦੁੱਧ ਸੁੱਕਣ ਨਾਲੇ ਆਪਾਂ ਨੂੰ ਖੋਏ ਦੀ ਕੋਈ ਜ਼ਰੂਰਤ ਨਹੀਂ ਗੀ, ਖੋਏ ਦਾ ਕੰਮ ਕਰੂਗਾ ਦੁੱਧ, ਉਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ ਗਜਰੇਲੇ ਦਾ।
ਹਜੇ ਟਾਈਮ ਲੱਗ ਹੀ ਜਾਣਾ।
ਹਾਂ, ਥੋੜਾ ਜਿਹਾ
ਖਾਣ ਲਈ ਤਿਆਰ ਹੋ?
ਹਾਂ ਹਾਂ, ਲਿਆਓ ਫਟਾਫਟ, ਭੁੱਖ ਲੱਗੀ।
ਅੱਜ ਨਹੀਂ ਮਿਲਣਾ, ਕੱਲ ਨੂੰ ਮਿਲਣਾ ਵਾ, ਜਿਹਦੇ ਪੀਸ ਕੱਲ ਨੂੰ ਪੈਣੇ ਹਨਾ ਮਾਤਾ?
ਨਹੀਂ, ਅੱਜ ਹੀ ਅੱਜ ਅੱਜ ਹੀ ਅੱਜ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਾਂ ਗਾਜਰਾਂ ਦੇ ਉੱਤੇ ਉਹ ਲਾਉਣਾ ਖੋਇਆ, ਪੀਸ ਕੱਲ ਨੂੰ ਪੈਣੇ ਆ।
ਠੀਕ ਆ,
ਨਹੀਂ ਨਹੀਂ, ਅੱਜ ਖਾਣਾ।
ਅੱਜ ਨਹੀਂ ਸੁੱਕਣਾ, ਕੱਲ ਨੂੰ ਅੱਜ ਨਹੀਂ, ਖਾਣ ਨੂੰ ਕੱਲ ਨੂੰ ਮਿਲੂਗਾ।
ਮੈਂ ਅੱਜ ਦੀਆਂ ਤਿਆਰੀਆਂ ਕਰੀ ਬੈਠਾ।
ਅੱਜ ਨਹੀਂ ਮਿਲਣਾ।
ਥੋੜਾ ਜਿਹਾ ਕੌਲੀ 'ਚ ਖਾ ਲੈਂਦਾ।
ਦੋਸਤੋ, ਪੀਸ ਕੱਟ ਕੇ ਕੱਲ ਨੂੰ ਤੁਹਾਨੂੰ ਦਿਖਾਵਾਂਗੇ।
ਨਾ ਨਾ ਨਾ, ਇਹਨੂੰ ਆਪਾਂ ਰੱਖ ਦੇਣਾ ਹੁਣ ਆਪਾਂ ਫ੍ਰਿਜ 'ਚ, ਤੇ ਕੱਲ ਨੂੰ ਇਹਦੇ ਪੀਸ ਪਾਉਣੇ ਆ ਤੇ ਕੱਲ ਨੂੰ ਮਿਲੂਗਾ।
ਨਹੀਂ, ਕੌਲੀ 'ਚ ਖਾ ਲਾਂਗੇ। ਟੇਸਟ ਤਾਂ ਦੇਖਣਾ ਪਹਿਲਾਂ, ਟੇਸਟ ਦੇਖਾਂਗੇ ਫਿਰ ਪਤਾ ਲੱਗੂ।
ਡੈਡੀ ਕਹਿੰਦਾ ਪਹਿਲੇ ਹੀ ਖਾ ਲੈਣਾ, ਟੇਸਟ ਕੱਲ ਨੂੰ ਦੇਖਾਂਗੇ।
ਟੇਸਟ ਤਾਂ ਬਣਾਉਣ ਤੇ ਪਤਾ ਲੱਗ ਰਿਹਾ ਵੀ ਕਿੱਦਾਂ ਦਾ ਆਉਣਾ। ਟੇਸਟ ਬਹੁਤ ਘੈਂਟ ਆਉਣ ਵਾਲਾ ਹਲਵਾਈਆਂ ਵਾਲਾ।
ਹਲਵਾਈ ਸਟਾਈਲ ਬਣਾਉਂਦੇ ਜਿਹੜੇ ਉਹ ਪਈ ਨਹੀਂ ਹੁੰਦੇ ਉੱਥੇ ਦੁਕਾਨਾਂ ਦੇ ਵਿੱਚ, ਉਹ ਵਾਲੀ ਆ।
ਹਾਂ, ਉਹ ਵਾਲਾ ਬਣਨ ਲੱਗਾ, ਉਹ ਹੀ ਟੇਸਟ ਆਊਗਾ।
ਪੂਰਾ ਕਲਰ ਜਿਹਾ ਚੇਂਜ ਹੋ ਗਿਆ ਗਾਜਰਾਂ ਦਾ।
ਹਾਂ, ਕਲਰ ਕਿੰਨਾ ਸੋਹਣਾ ਆ ਗਿਆ।
ਹੂੰ, ਹਜੇ ਪੂਰਾ ਦੁੱਧ ਸੁਕਾਉਣਾ ਨਾ।
ਹਾਂ,
ਹੂੰ
ਦੁੱਧ ਸੁੱਕਣ ਨਾਲ ਬਹੁਤ ਟੇਸਟੀ ਬਣੂਗਾ।
ਹੂੰ ਪੂਰਾ ਰਿੱਝ ਰਿੱਝ ਕੇ ਦੁੱਧ ਜਿਵੇਂ ਕਾੜਦੇ ਹੁੰਦੇ ਨਾ, ਉਹ ਹੋ ਜਾਣਾ।
ਹਾਂ, ਖੋਇਆ ਹੀ ਬਣ ਜਾਣਾ ਕਿ ਉਹ ਵਿੱਚ ਦੁੱਧ ਸੁੱਕ ਸੁੱਕ ਕੇ ਖੋਇਆ ਬਣ ਜਾਣਾ।
ਹੂੰ, ਹੁਣ ਕੀ ਕਰਨ ਲੱਗੇ?
ਇੱਥੇ ਹੁਣ ਆਪਾਂ ਦੁੱਧ ਸੁੱਕਦਾ ਪਿਆ ਜੇ, ਨਾਲ ਹੀ ਚੀਨੀ ਪਾ ਦਿੰਨੇ ਆ। ਚੀਨੀ ਆਪਾਂ ਥੋੜੀ ਜਿਹੀ ਪਾਵਾਂਗੇ ਕਿਉਂਕਿ ਗਾਜਰਾਂ ਵੀ ਮਿੱਠੀਆਂ ਹੁੰਦੀਆਂ ਨੇ, ਜ਼ਿਆਦਾ ਮਿੱਠਾ ਫਿਰ ਸਹੀ ਨਹੀਂ ਲੱਗਦਾ। ਠੀਕ ਹੈ ਨਾ? ਇੰਨੀ ਕੁ ਗਾਜਰਾਂ ਹੀ ਮਿੱਠੀਆਂ ਹੁੰਦੀਆਂ।
ਬਹੁਤ ਆ ਬਹੁਤ। ਹੂੰ, ਤੇ ਆਪਾਂ ਦੂਜੀ ਚੀਨੀ ਵੀ ਪਾ ਸਕਦੇ ਆ?
ਦੂਜੀ ਚੀਨੀ ਵੀ ਪਾ ਸਕਦੇ, ਪੀਸੀ ਵੀ, ਪਰ ਆਪਾਂ ਪਾਤੀ ਮਿਲਟ ਹੋ ਜਾਣੀ ਵਿੱਚ,
ਹਾਂ, ਪੀਸੀ ਹੋਈ। ਓਕੇ ਓਕੇ, ਤੁਸੀਂ ਉਹ ਵੀ ਪਾ ਸਕਦੇ ਹੋ।
ਉਹ ਵੀ ਪਾ।
ਦੇਖ ਸਕਦੇ ਹੋ ਕਿੰਨਾ ਘੈਂਟ ਆ ਚੁੱਕਿਆ ਆਪਣਾ, ਪੂਰਾ ਘੈਂਟ ਆ, ਖੁਸ਼ਬੂ ਵੀ ਬੜੀ ਸੋਹਣੀ ਆ ਰਹੀ ਆ।
ਜਿਹੜਾ ਖੋਇਆ ਤਿਆਰ ਕੀਤਾ ਸੀ ਆਪਾਂ ਥੋੜਾ ਜਿਹਾ ਹੁਣ ਇਹਦੇ ਵਿੱਚ ਪਾ ਦਿਆਂਗੇ, ਕੁਛ ਉੱਪਰ ਲਾਵਾਂਗੇ, ਕੁਛ ਇੰਨਾ ਕੁ ਵਿੱਚ ਪਾ ਦਿੰਨੇ ਆ।
ਥੋੜਾ ਜਿਹਾ ਆਪਾਂ ਪਾਤਾ ਜੀ ਗਾਜਰਾਂ ਦੇ ਵਿੱਚ,
ਹਾਂ, ਥੋੜਾ ਜਿਹਾ ਗਾਜਰਾਂ ਦੇ ਵਿੱਚ ਪਾਤਾ ਆ, ਬਾਕੀ ਉੱਪਰ ਲਾਵਾਂਗੇ।
ਬਾਕੀ ਜਿਹੜਾ ਆਪਾਂ ਉੱਪਰ ਉੱਪਰ ਆਪਾਂ ਪਰਤ ਬਣਾ ਦੇਣੀ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਿੱਚ ਆਪਾਂ। ਟਾਈਮ ਬਹੁਤ ਲੱਗਦਾ ਇਹਨੂੰ ਹਨਾ,
ਟਾਈਮ ਤਾਂ ਲੱਗਦਾ ਹੈ। ਦੁੱਧ ਉਹ ਫਿਰ ਪਹਿਲਾਂ ਦੁੱਧ ਸੁਕਾਇਆ, ਖੋਇਆ ਬਣਾਇਆ, ਫਿਰ ਗਾਜਰਾਂ ਭੁੰਨੀਆਂ, ਹੁਣ ਫਿਰ ਦੁੱਧ ਪਾਇਆ, ਉਹ ਸੁਕਾਉਣਾ।
ਕਾਫੀ ਟਾਈਮ ਦੇ ਲੱਗੇ ਹੋਏ ਆ। ਲਓ ਜੀ ਦੋਸਤੋ, ਆਪਣਾ ਗਜਰੇਲਾ ਦੇਖੋ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਚੁੱਕਿਆ ਵਾ, ਦੁੱਧ ਪੂਰੀ ਤਰ੍ਹਾਂ ਸੁੱਕ ਚੁੱਕਿਆ ਵਾ।
ਖਾ ਕੇ ਬਾਕੀ ਟੇਸਟ ਤਾਂ ਖਾ ਕੇ ਪਤਾ ਲੱਗਣਾ, ਵੇਖਣ 'ਚ ਤਾਂ ਬਹੁਤ ਵਧੀਆ ਬਣਿਆ।
ਵੇਖਣ 'ਚ ਤਾਂ ਪੂਰਾ ਇੱਕਦਮ ਵਧੀਆ ਤੇ ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਆ, ਇੱਕਦਮ ਘੈਂਟ ਕਿ ਹੁਣੇ ਖਾ ਜੀ।
ਹਾਂ,
ਆ ਦੇਖੋ ਪੂਰਾ ਕਲਰ ਦੇਖੋ ਕਿੰਨਾ ਸੋਹਣਾ ਆਇਆ ਹੋਇਆ ਵਾ।
ਵੇਖਣ 'ਚ ਤਾਂ ਵੇਖਣ 'ਚ ਤਾਂ ਉਹ ਕਲਰ ਆਇਆ ਜਿਹੜਾ ਦੁਕਾਨਾਂ ਤੇ ਹੁੰਦਾ ਹੈ।
ਬਾਕੀ ਇਹਦੇ ਉੱਤੇ ਆਪਾਂ ਖੋਏ ਦੀ ਵੀ ਪਰਤ ਲਾ ਦੇਣੀ, ਉਹ ਵੀ ਹੋਰ ਵੀ ਵਧੀਆ ਲੱਗ ਜਾਣਾ ਵਾ। ਤੇ ਹੁਣ ਆਪਾਂ ਇਹਦੇ 'ਚ ਡਰਾਈ ਫਰੂਟ,
ਆ ਥੋੜੇ ਜਿਹੇ ਡਰਾਈ ਫਰੂਟ ਜਿਹੜੇ ਫੜੇ ਬਚੇ ਸੀ ਉਹ ਆਪਾਂ ਪਾ ਦਈਏ।
ਬਾਕੀ ਤੁਸੀਂ ਵੀਡੀਓ 'ਚ ਦੇਖੇ ਅਗਮ ਸਾਰੇ ਖਾ ਚੁੱਕਿਆ ਵਾ, ਥੋੜੇ ਜਿਹੇ ਬਚੇ ਆ, ਉਹ ਆਪਾਂ ਪਾ ਦਾਂਗੇ। ਤੇ ਹੁਣ ਦੇਖੋ ਆ ਪਾ ਕੇ ਨਾ ਮੂੰਹ ਪੂਰਾ ਫੀਲ ਆ ਰਿਹਾ ਕਿ ਹਾਂ ਵੀ ਪੂਰਾ ਹਲਵਾਈ ਸਟਾਈਲ ਗਜਰੇਲਾ ਬਣ ਚੁੱਕਿਆ ਵਾ। ਜਿਵੇਂ ਦੁਕਾਨਾਂ ਦੇ ਵਿੱਚ ਹੁੰਦਾ ਨਾ, ਵਿੱਚ ਥੋੜੇ ਥੋੜੇ ਕਿਸ਼ਮਿਸ਼ ਹੁੰਦੀ ਆ, ਕਾਜੂ ਹੁੰਦੇ ਆ, ਉਵੇਂ ਹੀ ਆ ਬਿਲਕੁਲ। ਦੇਖੋ ਘੈਂਟ ਬਣ ਗਿਆ।
ਤੁਸੀਂ ਵੀ ਸਾਰੇ ਭੈਣ ਭਰਾ ਘਰੇ ਟਰਾਈ ਕਰਕੇ ਦੇਖਿਓ। ਮਿਹਨਤ ਤਾਂ ਹੈ ਆ, ਪਰ ਚੀਜ਼ ਘਰੇ ਵਧੀਆ ਬਣ ਜਾਂਦੀ ਹੈ, ਨਾਲੇ ਖੁੱਲੀ ਚੀਜ਼।
ਟਰਾਈ ਕਰਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿੱਦਾਂ ਦਾ ਬਣਿਆ।
ਇੰਨਾ ਆਪਾਂ ਗਜਰੇਲਾ ਲਿਆਈਏ ਕਿੰਨਾ ਮਹਿੰਗਾ ਆਉਣਾ, ਤੇ ਆਪਾਂ ਘਰੇ ਬਣਾਇਆ ਤੇ ਆਪਣਾ ਖੁੱਲਾ ਬਣਿਆ।
ਬਹੁਤ ਮਹਿੰਗਾ ਆਉਂਦਾ, ਖਾਸ ਕਰਕੇ ਦੇਸੀ ਘਿਓ ਦੇ ਵਿੱਚ ਬਣਾਇਆ ਤਾਂ ਹੋਰ ਮਹਿੰਗਾ ਆਉਂਦਾ ਵਾ, ਉੱਤੇ ਖੋਏ ਦੀ ਪਰਤ ਲਾ ਕੇ ਹੋਰ ਮਹਿੰਗਾ।
ਹਾਂ,
ਤੇ ਬਾਕੀ ਕਮੈਂਟਾਂ 'ਚ ਦੱਸਿਓ ਕਿ ਤੁਸੀਂ ਬਣਾ ਕੇ ਟਰਾਈ ਕੀਤਾ ਕਿ ਨਹੀਂ, ਕਿ ਕਿੱਦਾਂ ਦਾ ਬਣਿਆ, ਤੇ ਜ਼ਰੂਰ ਦੱਸਿਓ ਕਿ ਹਾਂ ਵੀ ਕਿੱਥੋਂ ਤੁਸੀਂ ਦੇਖ ਰਹੇ ਹੋ ਵੀਡੀਓ।
ਡਰਿਆ ਨਾ ਕਰੋ ਚੀਜ਼ ਬਣਾਉਣ ਤੋਂ, ਘਰੇ ਆਪਾਂ ਹਰੇਕ ਚੀਜ਼ ਬਣਾ ਸਕਦੇ ਆ। ਇੱਕ ਬਸ ਆਪਾਂ ਝੱਕਦੇ ਰਹਿੰਦੇ, ਪਤਾ ਨੀ ਚੀਜ਼ ਘਰੇ ਬਣੂਗੀ ਕਿ ਨਹੀਂ ਬਣੂਗੀ, ਬਣਾ ਸਕਦੇ ਆ।
ਕੀ ਕਰਨ ਲੱਗੇ ਹੋ?
ਥਾਲੀ ਨੂੰ ਆਪਾਂ ਦੇਸੀ ਘਿਓ ਲਾ ਲਿਆ ਚੰਗੀ ਤਰ੍ਹਾਂ, ਇੱਧਰ ਸਾਈਡਾਂ ਤੇ ਵੀ ਲਾ ਲੈਣਾ, ਵਿੱਚ ਵੀ ਲਾ ਲੈਣਾ। ਏਦਾਂ ਹੀ ਮੁੜ ਕੇ ਥਾਲੀ ਆਪਾਂ ਮਾੜੀ ਜਿਹੀ ਗੈਸ ਤੇ ਰੱਖਾਂਗੇ, ਗਰਮ ਕਰ ਲਾਂਗੇ ਤੇ ਪੀਸ ਨਿਕਲ ਜਾਣਗੇ ਬੜੇ ਸੋਹਣੇ।
ਹੁਣ ਆਪਾਂ ਇਹਦੇ ਵਿੱਚ ਆ ਜਿਹੜਾ ਆਪਣੇ ਗਾਜਰਾਂ ਤਿਆਰ ਹੋਈਆਂ ਗਜਰੇਲਾ ਇਹ ਪਾ ਕੇ ਤੇ ਫਿਰ ਆਪਾਂ ਦੇਖੋ ਥੋੜਾ ਜਿਹਾ ਇਹਨੂੰ ਠੰਡਾ ਕਰਕੇ ਨਾ ਉਹਦੀ ਪਰਤ ਉੱਪਰ ਲਾ ਦਾਂਗੇ ਤੇ ਦੇਖਦੇ ਹਾਂ ਕਿੱਦਾਂ ਦਾ ਬਣਦਾ ਵਾ ਇਹ। ਲਓ ਜੀ ਦੋਸਤੋ, ਆ ਦੇਖੋ ਆਪਾਂ ਗਜਰੇਲੇ ਦੇ ਉੱਤੇ ਖੋਇਆ ਲਗਾ ਦਿੱਤਾ, ਦੇਖੋ ਕਿੰਨਾ ਘੈਂਟ ਲੱਗ ਰਿਹਾ।
ਵੀ ਇੱਥੋਂ ਥੋੜਾ ਜਿਹਾ ਖੋਇਆ ਸਾਡਾ ਕੱਢ ਕੇ ਅਗਮ ਖਾ ਗਿਆ। ਕਹਿੰਦਾ ਮੈਨੂੰ ਚੀਜੀ ਦੋ, ਚੀਜੀ ਦੇ ਪੀਸ ਤਾਂ ਜੇ ਬਣਾਉਣੇ ਤਾਂ ਇੰਨਾ ਕੁ ਉਹਨੂੰ ਵਿੱਚੋਂ ਕੱਢਤਾ। ਬਾਕੀ ਗੱਲ ਇਹ ਆ ਵੀ ਅਸੀਂ ਪਹਿਲੀ ਵਾਰ ਟਰਾਈ ਕੀਤਾ ਹੈ ਤੇ ਬਣਿਆ ਤਾਂ ਬਹੁਤ ਬਣਿਆ ਤਾਂ ਬਹੁਤ ਟੇਸਟੀ, ਪਰ ਸਾਡਾ ਥੋੜਾ ਜਿਹਾ ਖੋਇਆ ਘੱਟ ਗਿਆ ਸੀ ਉਹਦੇ ਵਿੱਚ।
ਖੋਇਆ ਥੋੜਾ ਘੱਟ ਆ,
ਜਦੋਂ ਗਾਜਰਾਂ ਦੇ ਖੋਇਆ ਪਾਇਆ, ਵੱਧ ਪਾਤਾ ਤੇ ਪਿੱਛੇ ਘੱਟ ਗਿਆ ਥੋੜਾ ਜਿਹਾ, ਇਸ ਕਰਕੇ ਸਾਡੀਆਂ ਮਾੜੀਆਂ ਮਾੜੀਆਂ ਗਾਜਰਾਂ ਵਿੱਚੋਂ ਦਿਸਦੀਆਂ ਨੇ,
ਹੂੰ ਥੋੜਾ ਜਿਹਾ ਘੱਟ ਰਹਿ ਗਿਆ ਵਾ। ਚਲ ਚਲੋ ਕੋਈ ਨਾ, ਪਹਿਲੀ ਵਾਰ ਟਰਾਈ ਕੀਤਾ ਨਾ।
ਥੋੜਾ ਜਿਹਾ ਘੱਟ ਰਹਿ ਗਿਆ। ਹਾਂ,
ਬਾਕੀ ਹੁਣ ਆਪਾਂ ਇਹਦੇ ਪੀਸ ਪਾ ਕੇ ਤੇ ਖਾ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦਾ ਬਣਿਆ।
ਤੁਸੀਂ ਵੀ ਟਰਾਈ ਕਰਿਓ ਤੇ ਬਾਕੀ ਤੁਸੀਂ ਖੋਇਆ ਜ਼ਿਆਦਾ ਬਣਾਇਆ ਤੇ ਉੱਤੇ ਚੰਗੀ ਤਰ੍ਹਾਂ ਪਰਤ ਲਾ ਲਿਓ। ਸਾਡੇ ਥੋੜੀ ਥੋੜੀ ਗਾਜਰ ਦਿਸਦੀ ਹੈ, ਦਿਸਣੀ ਨਹੀਂ ਚਾਹੀਦੀ।
ਚਲੋ ਲਓ ਜੀ ਦੋਸਤੋ, ਦੇਖੋ ਆ ਸਾਡਾ ਗਜਰੇਲਾ ਬਣ ਗਿਆ, ਖੋਏ ਦੀ ਪਰਤ ਦੇਖ ਸਕਦੇ ਹੋ ਤਾਂ ਕਿੰਨੀ ਘੈਂਟ ਆਈ ਆ। ਤੇ ਹੁਣ ਇਹਦੇ ਆਪਾਂ ਪੀਸ ਕੱਟ ਕਰਕੇ ਤੇ ਟੇਸਟ ਕਰਕੇ ਦੱਸਾਂਗੇ ਤੁਹਾਨੂੰ ਕਿ ਕਿੱਦਾਂ ਦਾ ਬਣਿਆ। ਲਓ ਜੀ ਭੈਣ ਭਰਾਵੋ, ਦੇਖੋ ਹੁਣ ਮਾਤਾ ਜੀ ਸਾਡੇ ਕੱਟ ਕਰਨ ਲੱਗੇ ਆ ਇਹਦੇ, ਵਧੀਆ ਵਧੀਆ ਜਿਹੇ ਅਸੀਂ ਪੀਸ ਬਣਾ ਦਾਂਗੇ। ਤੇ ਸਖਤ ਹੋ ਗਿਆ ਥੋੜਾ ਜਿਹਾ, ਫ੍ਰਿਜ ਦੇ ਵਿੱਚ ਰੱਖਿਆ ਹੋਇਆ ਸੀਗਾ ਉਹਦੇ ਕਰਕੇ। ਆਹ ਦੇਖੋ ਜੀ ਭੈਣ ਭਰਾਵੋ, ਕਿੰਨੇ ਵਧੀਆ ਪੀਸ ਕੱਟ ਕਰ ਲਏ ਆ। ਤੇ ਆਹ ਦੇਖੋ ਕਿੰਨੇ ਸੋਹਣਾ, ਬਹੁਤ ਵਧੀਆ, ਮਤਲਬ ਕਿ ਦੇਖਣ 'ਚ ਤਾਂ ਬਹੁਤ ਸੋਹਣਾ ਲੱਗ ਰਿਹਾ। ਹੁਣ ਇੱਕ ਵਾਰੀ ਟੇਸਟ ਕਰਕੇ ਦਿਖਾ ਦਿੰਦੇ ਹਾਂ, ਤੁਸੀਂ ਕਰ ਲਓ ਟੇਸਟ। ਲਓ ਲੈ ਮੈਂ ਟੇਸਟ ਕਰਦਾ ਵਾਂ।
ਟੇਸਟ ਤੁਸੀਂ ਕਰੋ ਗੁਲਾਬ ਜੀ, ਮੈਂ ਬਣਾਉਂਦੀ ਵੀਡੀਓ, ਦੂਜੇ ਤੋਂ ਟੇਸਟ ਕਰਾਉਂਦਾ।
ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ ਇਹਨੂੰ ਕਿੱਦਾਂ ਦਾ ਬਣਿਆ ਵਾ।
ਆਪਣੇ ਭੈਣ ਭਰਾਵਾਂ ਨੂੰ ਤੋੜ ਕੇ ਦਿਖਾ ਵੀ ਇਹ ਜਿੱਦਾਂ ਦਾ ਦੁਕਾਨ ਦਾ ਗਜਰੇਲਾ ਹੁੰਦਾ ਹਲਵਾਈਆਂ ਵਾਲਾ, ਉਹੀ ਬਣਿਆ ਹੈ।
ਆਹ ਦੇਖੋ, ਇੱਕ ਵਾਰੀ ਤੋੜ ਕੇ ਵੀ ਦਿਖਾ ਦਿੰਦੇ ਆ। ਆਹ ਦੇਖੋ, ਦੋਨੋਂ ਪਰਤ ਇੱਕਦਮ ਵਧੀਆ ਤਰੀਕੇ ਨਾਲ ਮਤਲਬ ਕਿ ਮਿਕਸ ਹੋਈਆਂ ਹੋਈਆਂ ਵਾ। ਤੇ ਇੱਕ ਵਾਰੀ ਹੁਣ ਖਾ ਕੇ ਦੇਖਦੇ ਨਾ, ਬਿਲਕੁਲ ਮੂੰਹ 'ਚ ਘੁਲ ਰਿਹਾ ਵਾ ਤੇ ਜਿਵੇਂ ਦੁਕਾਨ ਦੇ ਵਿੱਚ ਹੁੰਦਾ ਨਾ ਉਦਾਂ ਦੇ ਬਣਿਆ ਵਾ। ਤੇ ਪ੍ਰੋਪਰ ਮਿੱਠਾ ਵਾ ਤੇ ਪ੍ਰੋਪਰ ਮਤਲਬ ਇੱਕਦਮ ਘੈਂਟ ਆ, ਖਾਣ 'ਚ ਬਹੁਤ ਵਧੀਆ ਵਾ ਕਿ ਮੂੰਹ 'ਚ ਇੱਕਦਮ ਘੁਲ ਰਿਹਾ ਵਾ।
ਝੂਠ ਨਹੀਂ ਮਾਰਨਾ ਆਪਣਾ, ਇਹ ਨਹੀਂ ਕਹਿਣਾ ਵੀ ਮੰਮੀ ਨੇ ਬਣਾਇਆ ਤੇ ਆਪਾਂ ਤਾਰੀਫ ਕਰਨੀ, ਜੋ ਵੀ ਹੈਗਾ ਸੱਚ ਦੱਸਣਾ ਆਪਣੇ ਭੈਣ ਭਰਾਵਾਂ ਨੂੰ।
ਬਹੁਤ ਵਧੀਆ ਬਣਿਆ ਵਾ। ਨਹੀਂ, ਮਿੱਠਾ ਵੀ ਪ੍ਰੋਪਰ ਆ, ਸਾਰਾ ਕੁਝ ਪ੍ਰੋਪਰ ਆ, ਘੈਂਟ ਬਣਿਆ ਇੱਕਦਮ, ਬਹੁਤ ਵਧੀਆ ਬਣਿਆ। ਤੇ ਤੁਸੀਂ ਸਾਰੇ ਵੀ ਟਰਾਈ ਜ਼ਰੂਰ ਕਰੋ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿੱਦਾਂ ਦਾ ਬਣਿਆ।
ਵੀ ਅਸੀਂ ਤਾਂ ਇਦਾਂ ਬਣਾਇਆ ਵੀ ਤਾਂ ਅਸੀਂ ਕਿੱਦਾਂ ਬਣਾਇਆ ਵੀ ਸਾਰਿਆਂ ਦਾ ਅਲੱਗ-ਅਲੱਗ ਤਰੀਕਾ ਹੁੰਦਾ। ਜੇ ਤੁਸੀਂ ਹੋਰ ਤਰੀਕੇ ਨਾਲ ਬਣਾਉਂਦੇ ਸਾਨੂੰ ਦੱਸਿਓ, ਜੇ ਸਾਡੇ ਵਾਲਾ ਤਰੀਕਾ ਵਧੀਆ ਲੱਗਿਆ ਤੇ ਇਦਾਂ ਦਾ ਬਣਾਇਓ।
ਬਸ ਅਸੀਂ ਤਾਂ ਟਰਾਈ ਕਰਕੇ ਦੇਖਿਆ ਕਿ ਹਾਂ ਵੀ ਵਧੀਆ ਬਣਾ ਕੇ, ਜਿੱਦਾਂ ਦਾ ਮਤਲਬ ਕਿ ਘਰੇ ਬਣਾ ਕੇ ਦੇਖਿਆ ਕਿ ਘਰ ਦੀ ਸਫਾਈ ਹੁੰਦੀ ਆ ਤਾਂ ਕਰਕੇ।
ਕਮੈਂਟ ਤੁਸੀਂ ਵੀ ਘਰ 'ਚ ਬਣਾ ਕੇ ਦੇਖਿਓ, ਫਿਰ ਸਾਨੂੰ ਦੱਸਿਓ ਵੀ ਕਿੱਦਾਂ ਦਾ ਟੇਸਟ ਸੀ, ਵਧੀਆ ਬਣਿਆ ਕਿ ਨਹੀਂ।
ਤੇ ਚਲੋ ਜੀ, ਵੀਡੀਓ ਦਾ ਇੱਥੇ ਵਲੌਗ the and ਕਰਦੇ ਆ। ਤੇ ਚਲੋ ਠੀਕ ਹੈ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੁਸੀਂ ਕੁਝ ਕਹਿਣਾ?
ਬਸ ਬਾਏ ਬਾਏ।
ਬਾਏ।